ਹਾਂਜੀ ਬਾਬਿਓ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਮੈਂ ਜਾ ਰਿਹਾ ਆਪਦੇ ਤਾਏ ਨਾਲ ਮਲੇਰਕੋਟਲੇ ਸਮਾਨ ਲੈਣ। ਟੂਟੀਆਂ ਦਾ ਘਰ ਦਾ ਦਿਖਾਉਣੇ ਆ। ਆਹ ਸਮਾਨ ਲੈ ਕੇ ਆਉਣਾ ਜੀ। ਤੇ ਜੀ ਆਪਾਂ ਕੰਸੀਲਡਾਂ ਲੈ ਕੇ ਆਉਣੀਆਂ ਨੇ ਤੇ ਇਹੋ ਜਿਹੇ ਪੈਪ ਲੈ ਕੇ ਆਉਣੇ ਨੇ, ਤੁਹਾਨੂੰ ਜਾ ਕੇ ਦਿਖਾਵਾਂਗੇ। ਤੇ ਮੈਂ ਹੁਣ ਤਾਏ ਨਾਲ ਮਲੇਰਕੋਟਲੇ ਜਾਊਂਗਾ। ਬਾਕੀ ਇੱਧਰ ਮਿਸਤਰੀ ਨੇ ਲਪਾਈ ਜੀ ਕਰਤੀ। ਤੇ ਹੁਣ ਜਾਵਾਂਗੇ ਅਸੀਂ ਮਲੇਰਕੋਟਲੇ ਤੇ ਲੈ ਕੇ ਆਉਣੇ ਆ ਸਮਾਨ ਤੇ ਦਿਖਾਵਾਂਗੇ ਅੱਜ ਤੁਹਾਨੂੰ ਮਲੇਰਕੋਟਲੇ। ਤੇ ਬਾਕੀ ਮਿੱਤਰੋ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਆ ਕਰੋ ਲਾਈਕ, ਕਮੈਂਟ ਤੇ ਸ਼ੇਅਰ, ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬਹੁਤ ਜ਼ਰੂਰੀ ਆ। ਠੀਕ ਹੈ ਜੀ। ਤੇ ਬਾਕੀ ਤਾਏ ਵਾਲੀ ਗੱਡੀ ਬਾਹਰ ਕੱਢ ਲਈ ਤੇ ਤਾਇਆ ਆ ਰਿਹਾ ਤੁਰਿਆ, ਤੇ ਜਾਂਦੇ ਆ ਇੱਧਰ ਸਮਾਨ ਲੈ ਕੇ ਆਉਣੇ ਆ ਪੈਪਾਂ ਪੂਪਾਂ ਮਲੇਰਕੋਟਲੇ ਜਾ ਕੇ ਦਿਖਾਉਣੇ ਆ ਤੁਹਾਨੂੰ ਬਾਕੀ ਸਭ ਕੁਝ। ਤੇ ਬਾਕੀ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ ਜੀ, ਤੇ ਆਪਣੇ ਕੱਲ੍ਹ ਤੋਂ 25 ਤਰੀਕ ਤੋਂ ਪ੍ਰਭਾਤ ਫੇਰੀਆਂ ਸ਼ੁਰੂ ਨੇ, ਉਹਦਾ ਵੀ ਆਪਾਂ ਹਰ ਇੱਕ ਵੀਡੀਓ ਲੈ ਕੇ ਆਵਾਂਗੇ। ਤੇ ਇੱਧਰ ਸਾਰਾ ਕੁਝ ਬਣਾਇਆ ਹੋਇਆ। ਤਾਇਆ, ਦੱਸੀਂ ਮਾੜਾ ਜਿਹਾ ਸਭ ਕੁਝ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਏ ਜਾ ਰਹੇ ਹਨ, ਜਿਨ੍ਹਾਂ ਦਾ ਵੇਰਵਾ ਇਸ ਪ੍ਰਕਾਰ ਹੈ। ਪ੍ਰਭਾਤ ਫੇਰੀ 25 ਅਕਤੂਬਰ ਦਿਨ ਸ਼ਨੀਵਾਰ ਨੂੰ ਗੁਰਦੁਆਰਾ ਸ੍ਰੀ ਸੱਲਿਆਣਾ ਸਾਹਿਬ ਤੋਂ ਆਰੰਭ ਹੋਣਗੇ ਔਰ ਪ੍ਰਭਾਤ ਫੇਰੀ ਦੀ ਸਮਾਪਤੀ 2 ਨਵੰਬਰ ਦਿਨ ਮੰਗਲਵਾਰ ਨੂੰ, ਮੰਗਲਵਾਰ ਨੂੰ ਸਮਾਪਤੀ ਕਰੀ ਜਾਊਗੀ।
ਐਤਵਾਰ ਨੂੰ, ਐਤਵਾਰ ਨੂੰ।
ਸਮਾਪਤੀ ਵੀ ਗੁਰਦੁਆਰਾ ਸੱਲਿਆਣਾ ਸਾਹਿਬ ਹੋਊਗੀ। 3 ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣਗੇ। ਠੀਕ 10 ਵਜੇ ਅਖੰਡ ਪਾਠ ਸਾਹਿਬ ਦੀ ਆਰੰਭਤਾ ਕਰੀ ਜਾਊਗੀ ਔਰ ਮੱਧ ਦੀ ਅਰਦਾਸ 4 ਤਰੀਕ ਨੂੰ ਅੰਮ੍ਰਿਤ ਵੇਲੇ 7 ਵਜੇ ਸਵੇਰੇ ਮੱਧ ਲਾਇਆ ਜਾਊਗਾ। ਸੰਪੂਰਨ ਭੋਗ 5 ਨਵੰਬਰ ਦਿਨ ਬੁੱਧਵਾਰ ਨੂੰ ਠੀਕ 8:30 ਵਜੇ ਪਾਏ ਜਾਣਗੇ। 1.5 ਘੰਟਾ ਰਾਗੀ ਸਿੰਘ ਕੀਰਤਨ ਕਰਨਗੇ। ਸਮਾਪਤੀ ਠੀਕ 10:15 ਵਜੇ ਕੀਤੀ ਜਾਊਗੀ। ਨਗਰ ਕੀਰਤਨ 9 ਨਵੰਬਰ ਦਿਨ ਐਤਵਾਰ ਨੂੰ ਸਵੇਰੇ 10 ਵਜੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਛਤਰ ਛਾਇਆ ਹੇਠ ਨਗਰ ਦੀਆਂ ਪਰਿਕਰਮਾ ਕਰੂਗਾ। ਨਗਰ ਕੀਰਤਨ ਦੀ ਆਰੰਭਤਾ ਗੁਰਦੁਆਰਾ ਸ੍ਰੀ ਸੱਲਿਆਣਾ ਸਾਹਿਬ ਤੋਂ ਹੋਵੇਗੀ ਔਰ 6 ਪੜਾਅ ਹੋਣਗੇ। ਪਹਿਲਾ ਪੜਾਅ ਸੰਗੋਪੱਤੀ ਦਾ ਦਰਵਾਜ਼ਾ, ਦੂਜਾ ਪੜਾਅ ਭਾਊਪੱਤੀ ਦਾ ਦਰਵਾਜ਼ਾ, ਤੀਜਾ ਪੜਾਅ ਮਾਦਰਾ ਪੱਤੀ, ਚੌਥਾ ਪੜਾਅ ਮਾਜਰਾ ਪੱਤੀ, ਪੰਜਵਾਂ ਪੜਾਅ ਰਮਦਾਸ ਭਗਤ ਦੀ ਫੁਲਵਾੜੀ ਵਿਹੜਾ, ਛੇਵਾਂ ਪੜਾਅ ਰਾਊ ਪੱਤੀ ਦਰਵਾਜ਼ਾ ਲਾਸਟ ਪੜਾਅ ਹੋਊਗਾ। ਇਹ ਦੋਵਾਂ ਗੁਰਦੁਆਰੇ ਦੀਆਂ ਪ੍ਰਬੰਧਕ ਕਮੇਟੀਆਂ, ਗੁਰਦੁਆਰਾ ਸ੍ਰੀ ਲੋਹਸਰ ਸਾਹਿਬ ਔਰ ਗੁਰਦੁਆਰਾ ਸ੍ਰੀ ਸੱਲਿਆਣਾ ਸਾਹਿਬ ਦੀਆਂ ਸਮੂਹ ਪ੍ਰਬੰਧਕ ਕਮੇਟੀਆਂ ਔਰ ਨਗਰ ਦੀ ਸੰਗਤ ਦੇ ਸਹਿਯੋਗ ਨਾਲ ਹੋ ਰਿਹਾ ਜੀ। ਸੋ ਸਾਰਿਆਂ ਨੂੰ ਬੇਨਤੀ ਹੈ ਭਾਈ, ਆਪਣੇ ਕੰਮਾਂ ਕਾਰਾਂ ਨੂੰ ਸੰਕੋਚ ਕਰਦੇ ਹੋ ਉਸ ਦਿਨ ਪੰਜਾਬ ਦੇ ਪ੍ਰਸਿੱਧ ਢਾਡੀ ਭਾਈ ਤਰਸੇਮ ਸਿੰਘ ਜੀ ਖੇਤਲਾ, ਗੁਰਮੀਤ ਸਿੰਘ ਜੀ ਚੀਮਾ ਮੰਡੀ ਗੁਰ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਲੋ ਜੀ, ਰਾੜਮਾ ਪਹੁੰਚ ਗਏ, ਮਲੇਰਕੋਟਲੇ ਪਹੁੰਚਣ ਵਾਲੀ ਆ ਬਸ। ਅੰਦਰ ਜਾਂਦੇ ਆ ਹੁਣ, ਉੱਥੇ ਜਾ ਕੇ ਮਿਲਾਂਗੇ। ਹੁਣ ਮਲੇਰਕੋਟਲੇ ਉੱਥੇ ਦੇਖਦੇ ਆ ਕੀ ਕੀ ਸਮਾਨ ਲੈਣੇ ਆ, ਦਿਖਾਵਾਂਗੇ ਤੁਹਾਨੂੰ। ਰਾੜਮਾ ਪਹੁੰਚ ਗਏ ਜੀ, ਪਹੁੰਚ ਗਏ ਮਲੇਰਕੋਟਲੇ।
ਐਂਟਰ ਹੋਣ ਲੱਗੇ।
ਐਂਟਰ ਹੋਣ ਵਾਲੀ ਆ ਬਸ। ਲੋ ਜੀ, ਪਹੁੰਚ ਗਏ। ਲੋ ਜੀ, ਦੇਖੋ। ਪਹੁੰਚ ਗਏ ਜੀ ਆਪਾਂ ਮਲੇਰਕੋਟਲੇ। ਹੁਣ ਤੁਹਾਨੂੰ ਦਿਖਾਉਣੇ ਆ ਅਸੀਂ ਕਿੱਥੇ ਜਾਂਦੇ ਆ।
ਲੋ ਜੀ, ਹਾਦੇ ਨਾਰੇ ਗੁਰਦੁਆਰੇ ਕੋਲ ਪਹੁੰਚ ਗਏ। ਲੋ ਜੀ, ਇੱਥੇ ਪਹੁੰਚੇ ਆ ਤੇ ਸਮਾਨ ਲੈਣਾ ਧੂਰੀ ਰੋਡ ਤੇ ਪਹੁੰਚ ਗਏ। ਆ ਦੇਖੋ ਟੂਟੀਆਂ, ਵਾਸ਼ ਬੇਸਿਨ, ਸਿੰਕ। ਆਹ ਸਮਾਨ ਲੈਣ ਆਏ ਜੀ, ਦੇਖੋ, ਦੇਖਦੇ ਹਾਂ। ਹੁਣ ਲੈਣਾ ਇੱਥੋਂ ਸਮਾਨ।
ਕਿੱਥੇ ਲੈ ਕੇ ਜਾਣਾ ਸੀ? ਇਹ ਰਸੋਈ। ਹੁਣ ਕਾਜ ਗੱਡੀ।
ਮਿੱਤਰੋ, ਸਮਾਨ ਆਪਾਂ ਲੈ ਤੇ ਹੁਣ ਲੈਤੀ ਆ ਵਿਟਾਮਿਨ ਐਚ ਦੀ ਸ਼ੀਸ਼ੀ। ਇਹ ਸਾਧ ਮੈਡੀਕਲ ਵਿਟਾਮਿਨ ਐਚ ਲੈਤੀ ਆ ਪਸ਼ੂਆਂ ਵਾਸਤੇ, ਸੂਣ ਤੋਂ ਪਹਿਲਾਂ ਪਾਈ ਦੀ ਆ। ਇੱਧਰ ਆਪਣੀ ਗੱਡੀ ਖੜੀ ਆ, ਇੱਧਰ ਸਮਾਨ ਪਿਆ ਵਿੱਚ ਤੇ ਹੁਣ ਤੁਹਾਨੂੰ ਪਿੰਡ ਆ ਕੇ ਮਿਲਾਂਦੇ ਆ। ਜੀ ਸਮਾਨ ਸਾਰਾ ਲਿਆਂਦਾ ਤੇ ਬਾਕੀ ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, thanks for watching.